ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota ਤੇ ਅੱਜ ਆਪਾਂ ਚੱਲੇ ਆ ਤਲਵੰਡੀ। ਪਹਿਲਾਂ ਜਾਵਾਂਗੇ ਤਲਵੰਡੀ, ਉੱਥੇ ਪੈਲੀ ਬਾਰੇ ਕਰਨੀ ਸੀ ਗੱਲਬਾਤ ਤੇ ਜਾਣਗੇ ਨਾਲ ਡੈਡੀ ਜੀ ਤੇ ਵੱਡੇ ਤਾਇਆ ਜੀ ਜਾਣਗੇ ਤੇ ਡਾਕਟਰ ਵੀਰਾ ਜਾਊਗਾ ਤੇ ਉਸ ਤੋਂ ਬਾਅਦ ਜਾਵਾਂਗੇ ਆਪਾਂ ਨਾਨਕੇ। ਤੇ ਅੱਜ ਆਪਣਾ ਆਪਾਂ ਲੈ ਕੇ ਜਾਣੀ ਆ ਵੀ ਗਗਨੀ ਨੇ ਕਰਤੀ ਸਟਾਰਟ। ਅੱਜ ਲੈ ਕੇ ਜਾਵਾਂਗੇ ਆਪਾਂ ਸਵਿਫਟ। ਹੈ ਨਿਕਲ ਰਹੀ ਆ ਆਪਣੀ ਬਾਹਰ, ਬੈਠਦੇ ਆ ਤੇ ਆਪਾਂ ਚੱਲਦੇ ਆ ਲੈ ਕੇ ਇਹਨੂੰ। ਇੱਧਰ ਗੱਗੀ ਲਈ ਜਾ ਰਿਹਾ ਅਜੇ ਤਾਂ। ਹਾਂਜੀ, ਆਪਾਂ ਜਾਂਦੇ ਆ ਇੱਕ ਵਾਰੀ ਘਰੇ ਤੇ ਫਿਰ ਚੱਲਾਂਗੇ ਆਪਾਂ ਨਾਨਕੇ। ਤੇ ਆ ਖੜਾ ਮੇਰਾ ਜੀ ਮਿੱਤਰੋ, ਆਪਾਂ ਹੁਣ ਚੱਲਦੇ ਆਂ, ਗੱਡੀ ਕਰਦੇ ਆਂ ਸਟਾਰਟ ਤੇ ਆਪਾਂ ਚੱਲਦੇ ਆਂ। ਮਿਲਦੇ ਆਂ ਹੁਣ ਆਪਾਂ ਤਲਵੰਡੀ ਤੇ ਇੱਧਰ ਵੱਡੇ ਤਾਇਆ ਜੀ, ਡਾਕਟਰ ਵੀਰਾ, ਸਰਦਾਰ ਸਾਹਿਬ ਤੇ ਮੈਂ ਬੈਠ ਗਏ ਸੀ ਮਗਰ। ਵੀਰੇ ਦਾ ਦੁਖਦਾ ਸੀ ਲੱਕ ਤੇ ਕਹਿੰਦੇ ਗੱਡੀ ਲਾ ਵੀ ਮਿੱਤਰਾ ਸਮਾਨ ਲੈ ਲਿਆ ਤੇ ਆਪਾਂ ਹੁਣ ਚੱਲਦੇ ਆਂ ਗੱਡੀ ਨੂੰ, ਬੈਠਦੇ ਆਂ ਫਿਰ ਵਿੱਚ ਭਲਾ ਨਹੀਂ। ਹਾਂ ਤੇ ਚਲੋ ਜੀ ਮਿੱਤਰ, ਆਪਾਂ ਪਾਉਂਦੇ ਆ ਡੀਜ਼ਲ ਤੇ ਗੱਡੀ ਲਾਤੀ ਆ ਪੰਪ ਤੇ। ਲਓ ਮਿੱਤਰੋ, ਤੇਲ ਪੈ ਗਿਆ ਤੇ ਉਹ ਆ ਗਏ।
ਲਾਇਆ, ਕਹਿੰਦਾ ਜੀ ਮੈਂ ਮੰਤਰੀ ਬੋਲਦਾ ਆ।
ਹੈਂ।
ਕਹਿੰਦਾ ਜੀ ਕਿਹੜਾ ਇਲਾਕਾ ਤੁਹਾਡਾ? ਕਹਿੰਦਾ ਨਹੀਂ ਜੀ ਮੇਰਾ ਨਾਮ ਵੈਸੇ ਮੰਤਰੀ ਆ।
ਉਹ ਨਹੀਂ ਬੋਵੀ ਨਹੀਂ ਆਪਣੇ ਪਿੰਡ ਵਾਲਾ, ਇਹਦੀ ਦੁਕਾਨ ਤੇ ਕੋਈ ਆ ਗਿਆ ਤੇ ਇਹਨੂੰ ਕਹਿੰਦਾ ਨਾ, ਉਹਨਾਂ ਨੂੰ ਮੁੰਡਿਆਂ ਨੇ ਛੇੜਤਾ, ਕਹਿੰਦੇ ਇਹ ਪ੍ਰਧਾਨ ਆ, ਫਿਰ ਕਿਹੜੀ ਗੱਲ ਆ, ਕੋਈ ਕਿਸੇ ਨੇ ਰੋਕ ਰੂਕ ਲਿਆ ਨਾ ਤੇ ਇਹਦੀ ਗੱਲ ਕਰਾ ਦਿਓ। ਉਹ ਇਹ ਵੀ ਫੂਕ ਚ ਆ ਗਿਆ ਤੜਿਆ ਤੜਿਆ, ਕਹਿੰਦਾ ਹਾਂ ਹਾਂ ਮੈਂ ਪ੍ਰਧਾਨ ਆ। ਉਹ ਕਹਿੰਦੇ ਰੱਬ ਵੱਲੋਂ ਹੀ ਜਾਂਦੇ ਹੀ ਘੇਰ ਲਿਆ ਕਿਸੇ ਨੇ। ਉਹਨਾਂ ਨੇ ਲਾਤਾ ਨੂੰ ਫੋਨ, ਕਹਿੰਦੇ ਪ੍ਰਧਾਨ ਨਾਲ ਗੱਲ ਕਰੋ। ਕਹਿੰਦੇ ਕਿਹੜਾ ਪ੍ਰਧਾਨ ਆ? ਕਹਿੰਦੇ ਜੀ ਆ, ਇਹ ਪ੍ਰਧਾਨ ਆ, ਪਤਾ ਨਹੀਂ ਕਾਹਦਾ ਦੱਸਿਆ। ਤੇ ਜਦੋਂ ਗੱਲ ਗੱਲ ਕਰਾਈ, ਕਹਿੰਦਾ ਥਾਣੇਦਾਰ ਕਹਿੰਦਾ ਕਿਹੜਾ ਪ੍ਰਧਾਨ ਬੋਲਦਾ? ਕਹਿੰਦਾ ਜੀ ਮੈਂ ਡਿੱਗ ਤੋਂ ਪ੍ਰਧਾਨ ਬੋਲਦਾ। ਪੰਜਾਂ ਮਿੰਟਾਂ 'ਚ ਪੁਲਿਸ ਉੱਥੇ ਆ ਗਈ। ਉਹ ਮੁੜ ਕੇ ਉਹਨਾਂ ਨੇ ਖਹਿੜਾ ਛਡਾਇਆ, ਜਾਨ ਜੂਨ ਛਡਾਈ। ਕਹਿੰਦਾ ਤੂੰ ਵੱਡਾ ਪ੍ਰਧਾਨ ਬਣਾ ਚੱਕੋ। ਫਾਈਨਲੀ ਚੱਲੇਗਾ ਤਲਵੰਡੀ ਤੇ ਉਹ ਖੜਿਆ ਆਪਣੇ ਸਰਪੰਚ ਸਾਹਿਬ ਹੁਣੀ ਮਗਰ ਤੇ ਇੱਧਰ ਖੜਾ ਕੁਲਵੀਰ ਸਿੰਘ ਐਮਐਲਏ ਦਾ ਕਾਫਲਾ। ਪਹਿਲਾਂ ਆਪਾਂ ਨੂੰ ਇੱਧਰ ਆਉਣਾ ਪਿਆ, ਵੀਰਾ ਜੀ ਕਹਿੰਦੇ ਵੀ ਆਪਾਂ ਕੰਮ ਜਾਣਾ, ਪਹਿਲਾਂ ਇੱਧਰ ਜਾਣਾ ਵਾ। ਦੇਖੋ ਮਗਰ ਕਾਫਲਾ ਗੱਡੀਆਂ ਦਾ, ਲਾਈਨ ਗੱਡੀ ਤਕੜੀ ਤੇ ਇੱਧਰ ਸਾਡੇ ਵੱਡੇ ਵੱਡੇ ਬੰਦੇ।
ਮਿੱਤਰੋ, ਇੱਥੇ ਕੁਲਵੀਰ ਸਿੰਘ ਜੀਰਾ ਐਮਐਲਏ ਆ ਰਿਹਾ ਤੇ ਰਾਹ 'ਚ ਦੇਖੋ ਵੇਟਿੰਗ 'ਚ ਬੰਦੇ ਕਿੰਨੇ ਖੜੇ ਆ ਤੇ ਸਵਾਗਤ ਲਈ ਸਾਰੇ ਖੜੇ ਆ। ਖਡੂਰ ਸਾਹਿਬ ਤੋਂ ਆਪਣਾ ਐਮਐਲਏ ਸਾਹਿਬ ਲੜ ਰਿਹਾ ਚੋਣ ਤੇ
ਲੋਕ ਸਭਾ ਹਲਕਾ ਖ- ਖਡੂਰ ਸਾਹਿਬ ਤੋਂ ਉਮੀਦਵਾਰ ਸਰਦਾਰ ਕੁਲਬੀਰ ਸਿੰਘ ਜੀਰਾ ਸਿਰਫ ਦੋ ਚਾਰ ਮਿੰਟ 'ਚ ਤੁਹਾਡੇ ਕੋਲੇ ਪਹੁੰਚਣ ਵਾਲੇ ਆ।
ਪਹੁੰਚ ਰਹੇ ਆ।
ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਚਾਹ ਨਹੀਂ ਛਕੀ, ਚਾਹ ਛਕ ਲਓ ਔਰ ਰੋਡ ਦੇ ਉੱਪਰ ਆਪਾਂ ਪੂਰੇ ਡਿਸਪਲਿਨ ਦੇ ਵਿੱਚ ਲਾਈਨ ਬਣਾ ਕੇ ਉਹਨਾਂ ਦਾ ਸਵਾਗਤ ਕਰਨਾ ਹੈ ਔਰ ਮੁੜ ਕੇ ਜਦੋਂ ਇੱਥੋਂ ਆਪਾਂ ਉਹਨਾਂ ਦੀ ਗੱਡੀਆਂ ਦਾ ਕਾਫਲਾ ਤੁਰਿਆ।
ਇੱਧਰ ਚੱਲ ਰਹੀ ਆ ਚਾਹ ਤੇ ਆਪਾਂ ਪੀਨੇ ਆ, ਆਪਾਂ ਵੀ ਪੀ ਜਾਂਦੇ ਚਾਹ ਤੇ ਇੱਧਰ ਪੂਰਾ ਮਾਹੌਲ ਚਾਹੋ ਚਾਹੀ ਹੋਇਆ ਪਿਆ ਕੰਮ ਹੈ। ਪਰਲੇ ਬੰਨੇ ਜੀ ਆ ਰਹੇ ਨੇ ਐਮਐਲਏ ਸਾਹਿਬ ਆਪਣੇ ਤੇ ਆਪਾਂ ਪਾਵਾਂਗੇ ਹਰ ਕਰਾਂਗੇ ਸਵਾਗਤ। ਜਿੰਦਾਬਾਦ। ਤੇ
ਉਹ ਦੂਜੇ ਨੂੰ ਟਾਈਮ ਦੇ ਦੇ ਤੂੰ ਕੱਲਾ ਹੀ ਸਵਾਦ ਲੈ ਗਿਆ ਸਾਰਾ ਹੀ।
ਬਾਈ ਜੀ ਆ ਗਿਆ ਬਾਪਾ ਜੀ ਨਾਲ ਜ਼ਰੂਰ ਪਾਈ ਜਾਂਦੇ ਕੁਲਵੀਰ ਸਿੰਘ ਜੀਰੇ ਨੂੰ ਤੇ ਪੂਰਾ ਜਾਮ ਲੱਗਾ ਪਿਆ, ਲੱਡੂ ਲੱਡੂ ਚੱਲ ਰਹੇ ਆ ਐਮਐਲਏ ਸਾਹਿਬ ਦੀ ਖੁਸ਼ੀ ਚ। ਕੱਲ ਨੂੰ ਤੇ ਇੱਕ ਬੰਦਾ ਆਪਣਾ ਮਗਰ ਆ ਰਿਹਾ ਤੇ ਦੋ ਉੱਤੋਂ ਵੀ ਮਗਰ ਰਹਿ ਗਏ ਜੇ ਤੇ ਮਿਲਦੇ ਆ ਫਿਰ ਸਹੀ ਸੀ ਇਹ ਗੱਡੀ ਕੋਲੇ। ਗੱਡੀ ਤੇ ਸਟicker ਪਹਿਲਾਂ ਹੀ ਲੱਗ ਚੁੱਕਿਆ ਆਉਣ ਤੋਂ ਪਹਿਲਾਂ ਹੀ ਹੈ ਤੇ ਅਸੀਂ ਤਾਂ ਲਾਇਆ ਨਹੀਂ ਸੀ ਤੇ ਪਹਿਲਾਂ ਹੀ ਸਟicker ਕੋਈ ਥੱਪ ਗਿਆ ਹੀ ਵੇਲੀ ਆ ਗਈ। ਤੇ ਆਪਣੇ ਆ ਰਹੇ ਆ ਨਾਲ ਦੇ ਡੈਡੀ ਜੀ ਆ ਰਹੇ ਆ, ਵੀਰਾ ਜੀ ਆ ਰਹੇ ਆ, ਉਧਰ ਵੱਡੇ ਤਾਇਆ ਜੀ ਆ ਰਹੇ ਆ। ਵੀਰ ਸਿੰਘ ਜੀਰਾ ਨੂੰ ਮਿਲ ਕੇ ਤੇ ਤੁਰ ਪਏ ਇੱਥੋਂ ਵਾਪਸੀ ਜੀ।
ਜੀ ਐਸਐਸਪੀ ਹੈ, ਕੁੜੀ ਹੈ। ਐਸਐਸਪੀ ਹਾਂ।
ਖੜੇ ਨੇ ਚ ਵਾਪਸੀ ਹੋ ਗਈ ਹੈ, ਸ਼ਹਿਰ ਚ ਗਏ ਐਂਟਰ ਹੋ ਤੇ ਚੱਲਦੇ ਆ ਘਰੇ ਤੇ ਫਿਰ ਜਾਵਾਂਗੇ ਨਾਨਕੇ।
ਉਹ ਉਹਦੀ ਕੰਪਿਊਟਰ ਭੈਣ ਦੀ
ਲਓ ਵੀ ਇੱਧਰ
ਕੱਲ ਵੀਡੀਓ ਉੱਡੇ ਹੀ
ਪੁੱਛੀ ਉਹਨੂੰ ਸੈਂਡੀ ਨੂੰ ਮਾੜਾ ਜਿਹਾ।
ਦੇਖੋ, ਇੱਧਰ ਮਾਮਾ ਜੀ ਹੁਣੀ ਖੜੇ
ਆ ਗਿਆ ਸੀ ਉਧਰ, ਉਹਦੇ ਨਾਲ ਆ ਸੀ।
ਚੌਂਕ ਚ ਆ ਗਏ।
ਤੈਨੂੰ ਪਤਾ।
ਲਓ ਵੀ ਮਿੱਤਰੋ, ਆਪਾਂ ਚੱਲ ਪਏ ਹਾਂ ਘਰ ਨੂੰ ਤੇ ਘਰੋਂ ਬਿਠਾ ਕੇ ਮੰਮੀ ਹੁਣਾਂ ਨੂੰ ਫਿਰ ਜਾਵਾਂਗੇ ਨਾਨਕੇ। ਤੇ ਹੁਣ ਚਲੋ ਜੀ ਆਪਾਂ ਜਾਂਦੇ ਹੁਣ ਨਾਨਕੇ ਤੇ ਉੱਥੋਂ ਬਿਠਾਉਣਾ ਨਾਨੇ ਜੀ ਨੂੰ ਤੇ ਹੁਣ ਇੱਥੋਂ ਆਪਾਂ ਨਿਕਲਦੇ, ਟਾਈਮ ਬਹੁਤ ਹੋ ਗਿਆ ਅੱਗੇ। ਤੁਰ ਪਏ ਆਂ ਤੇ ਹੁਣ ਜਾ ਕੇ ਮਿਲਦੇ ਆਪਾਂ ਨਾਨਕੇ ਤੁਹਾਨੂੰ। ਤੇ ਇੱਧਰੋਂ ਕੱਢਣਾ ਸੀ ਗੱਡੀ 'ਚੋਂ ਥੋੜਾ ਸਮਾਨ, ਗੱਗੀ ਜਾਊਗਾ ਸਮਾਨ ਕੱਢਣਾ ਆਪਣੀ ਗੱਡੀ 'ਚੋਂ।
ਗਏ ਆ ਤੇ ਬਸ ਅਗਲਾ ਪਿੰਡ ਨਾਨਕਿਆਂ ਦਾ ਹੀ ਆ ਚੱਬਾ ਸਫਾਈ ਚ। ਲਓ ਜੀ, ਆਪਾਂ ਆ ਗਏ ਆ ਨਾਨਕੇ ਪਿੰਡ ਤੇ ਪਿੰਡ 'ਚ ਹੋ ਗਏ ਐਂਟਰ ਤੇ ਲਈ ਚ ਨਾਨਕੇ ਆ ਗਏ ਸੀ ਤੇ ਇੱਧਰ ਨਾਨਾ ਜੀ ਠੀਕ ਨਹੀਂ ਗਏ ਤੇ ਉਹਨਾਂ ਨੂੰ ਦਵਾਈ ਦਵਾਉਣ ਜਾਣਾ ਸੀ ਤੇ ਹੁਣ ਹੋ ਗਿਆ ਕੈਂਸਲ ਕਿਸੇ ਕਾਰਨ, ਤੇ ਹੁਣ ਆਪਾਂ ਜਾਵਾਂਗੇ ਸਵੇਰੇ ਤੇ ਇੱਦੋਂ ਆਪਾਂ ਜਾਵਾਂਗੇ, ਇੱਦੋਂ ਬਾਅਦ ਜਾਵਾਂਗੇ ਘਰੇ। ਤੇ ਇੱਧਰ ਸਾਡੀ ਬੈਠੀ ਹੈ ਮਾਮੀ, ਇੱਧਰ ਸਾਡੀ ਬੈਠੀ ਆ ਬਾਤਾ ਮਾਮੀ। ਬਾਤਾ ਆਪਾਂ ਮਾਮੀ ਬਾਤਾਂ ਦੀ ਆਪਣੀ ਇੰਟਰੋਡਕਸ਼ਨ ਕਰਦੇ ਆ। ਹੈਲੋ ਮਾਮੀ ਜੀ, ਕੀ ਹਾਲ ਕੀ ਹਾਲ ਚਾਲ ਨੇ? ਕੀ ਕਰਦੇ ਨੇ ਅੱਜ ਕੱਲ? ਇਹ ਕੀ ਹਾਲ ਚਾਲ ਨੇ, ਕੀ ਕਰਦੇ ਹੁੰਦੇ? ਇਹ ਆ ਜੀ ਆਪਣੇ ਗਗੜੇ ਦੀ ਕਲੀਅਰ ਆਵਾਜ਼। ਗਗਨੇ ਨੂੰ ਲਾਇਆ ਸੀਗਾ ਆਪਾਂ ਫਰਕ ਪੱਖਾ ਖੋਲਣਾ ਤੇ ਪੱਖੇ ਦਾ ਸਟੈਂਡ ਵੀ ਖੋਲਤਾ ਪਹਿਲਾਂ ਤੇ ਜਾਲੀ ਵੀ ਖੋਲਤੀ ਤੇ ਫਰ ਬਾਅਦ ਚ ਖੋਲੇ ਫਰ। ਹੁਣ ਹੁਣ ਫਰ ਫਸ ਗਏ ਆ ਤੇ ਮਿਸਤਰੀ ਸਾਹਿਬ ਲੱਗੇ ਪਏ ਨੇ ਤੇ ਛੋਟੇ ਮਿਸਤਰੀ ਸਾਹਿਬ ਨਾਲ ਬੈਠੇ ਹੋਏ ਨੇ। ਆਪਾਂ ਵਾਪਸ ਪਏ ਆ ਤੋਂ। ਉਹ ਖੜੀ ਆਪਣੀ ਰਾਣੀ ਸੁੰਦਰਾ ਤੇ ਬੈਠਦੇ ਆ ਗੱਡੀ 'ਚ ਤੇ ਚੱਲੀਏ ਹੁਣ। ਇਹਦੇ ਚਾਬੀ।
ਉਹਨੇ ਕਾਲੀ ਗੱਡੀ ਲਿਆ ਕਰਾਂਗੇ।
ਆਪਾਂ ਚੱਲਦੇ ਹਾਂ ਹੁਣ ਘਰ ਨੂੰ ਤੇ ਤੜਕੇ ਜਾਵਾਂਗੇ ਹੁਣ ਅਹ ਦੂਜਾ ਕੋਕਰੀ ਕੋਕਰੀ ਕੈਂਸਲ ਹੋ ਗਿਆ ਸੀ ਕਿਸੇ ਕਾਰਨ ਕਰਕੇ, ਟਾਈਮ ਥੋੜਾ ਰਹਿ ਗਿਆ ਸੀ। ਡਾਕਟਰ ਨੂੰ ਫੋਨ ਕੀਤਾ ਤੇ ਡਾਕਟਰ ਕਹਿੰਦੇ ਕਿ ਸਵੇਰੇ ਆਇਓ ਜੇ ਵੀ ਅੱਜ ਟਾਈਮ ਥੋੜਾ ਆ, ਮੈਂ ਚਲੇ ਜਾਣਾ। ਸ਼ਾਇਦ ਉਹ ਦੋ ਵਜੇ ਤੱਕ ਹੀ ਬੈਠਦਾ ਸੀਗਾ ਤੇ ਸਾਨੂੰ ਐਮ ਐਲ ਏ ਸਾਹਿਬ ਦੇ ਕਾਫਲੇ 'ਚ ਟਾਈਮ ਜ਼ਿਆਦਾ ਲੱਗ ਗਿਆ। ਸੰਤੂ ਵਾਲੇ ਆ ਗਏ ਆ ਤੇ ਜਾਂਦੇ ਆ ਘਰੇ। ਘਰੇ ਗਏ ਆ ਪਹੁੰਚ ਤੇ ਇੱਧਰ ਆ ਗਏ ਆ ਆਪਾਂ ਗਗਨੇ ਕੇ ਘਰ ਹੈ, ਵੱਡੇ ਬੇਲੀ ਕੇ ਇੱਧਰ ਆ ਗਏ। ਸੋ ਦੋਸਤੋ, ਆਪਾਂ ਅਮ, ਕੰਮ ਕਰਨਾ ਸੀ ਥੋੜਾ ਜਿਹਾ ਤੇ ਵਾਈਫਾਈ ਨਾਲ ਕਨੈਕਟ ਕਰਕੇ ਲੈਪਟਾਪ ਤੇ ਮੈਂ ਕਿਹਾ ਕਰ ਲਈਏ, ਬੈਠੇ ਵੀ ਆ। ਤੇ ਆਪਾਂ ਜਾਂਦੇ ਹਾਂ ਹੁਣ ਘਰੇ ਤੇ ਸਾਰੇ ਜਾਣੇ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਤੁਹਾਨੂੰ ਪਤਾ ਸੀ ਅੱਜ ਗਏ ਸੀਗੇ ਨਾਨਕੇ ਤੇ ਜਾਣਾ ਸੀ ਨਾਨਾ ਜੀ ਦੀ ਦਵਾਈ ਲੈਣ, ਕਿਸੇ ਕਾਰਨ ਆਪਣੇ ਤੋਂ ਨਹੀਂ ਜਾਇਆ ਗਿਆ ਤੇ ਹੁਣ ਜਾਵਾਂਗੇ ਸਵੇਰੇ। ਸੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। So bye.